ਲੰਘੇ ਦਿਨੀ ਸੋਸ਼ਲ ਮੀਡੀਆ ਦੇ ਉੱਤੇ ਇੱਕ ਵੱਡਾ ਵਿਵਾਦ ਛਿੜ ਗਿਆ। giani harpreet singh R S S ਦੇ ਕਥਿਤ ਆਗੂਆਂ ਦੇ ਨਾਲ ਕੋਈ ਮੀਟਿੰਗ ਕਰ ਰਹੇ ਹੈ, ਇਸ ਚੀਜ਼ ਦਾ ਖੁਲਾਸਾ ਯੂਥ ਅਕਾਲੀ ਦਲ ਪ੍ਰਧਾਨ Sarabjeet Singh Jhinjer ਕਰ ਦਿੰਦੇ ਨੇ ਔਰ ਉਸ ਤੋਂ ਬਾਅਦ ਵਿਵਾਦਾਂ ਦੀ, ਬਿਆਨਾਂ ਦੀ ਇੱਕ ਲੜੀ ਸ਼ੁਰੂ ਹੋ ਜਾਂਦੀ ਹੈ। ਕੀ ਕੋਈ ਮੀਟਿੰਗ ਹੋਈ ਹੈ? ਕੀ ਮੋਹਾਲੀ ਦੇ ਕਿਸੇ ਫਾਈਵ ਸਟਾਰ ਹੋਟਲ ਦੇ ਵਿੱਚ ਕੋਈ ਮੀਟਿੰਗ ਕੀਤੀ ਗਈ ਹੈ? giani harpreet singh ਨੇ ਕੋਈ ਮੀਟਿੰਗ ਕੀਤੀ RSS ਦੇ ਨਾਲ? ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਡੇ ਨਾਲ Karnail Singh Peermohammad ਵੀ ਜੁੜੇ ਨੇ, ਪਰ ਉਹਨਾਂ ਤੋਂ ਉਹਨਾਂ ਨਾਲ ਗੱਲ ਕਰਨ ਤੋਂ ਪਹਿਲਾਂ ਕੁਝ ਫੇਸਬੁੱਕ ਪੋਸਟਸ ਦਾ ਹਵਾਲਾ ਲੈ ਲੈਂਦੇ ਹਾਂ। ਦਰਅਸਲ ਸਭ ਤੋਂ ਪਹਿਲਾਂ ਰੁਖ ਕਰਦੇ ਹਾਂ ਸਰਬਜੀਤ ਝਿੰਜਰ ਦੀ ਉਸ ਪੋਸਟ ਬਾਰੇ, ਜਿਹਦੇ ਵਿੱਚ ਸਰਬਜੀਤ ਝਿੰਜਰ ਲਿਖਦੇ ਨੇ ਕਿ ਹਰਪ੍ਰੀਤ ਸਿੰਘ ਦੀ ਦਿੱਲੀ ਨਾਲ ਯਾਰੀ ਫਿਰ ਹੋਈ ਬੇਨਕਾਬ। ਲਿਖਦੇ ਨੇ ਕਿ ਅਖਵਾਉਣਾ ਅਕਾਲੀ ਫੂਲਾ ਸਿੰਘ ਤੇ ਰਾਤ ਦੇ ਹਨੇਰੇ 'ਚ ਮੀਟਿੰਗਾਂ ਕਰਨੀਆਂ RSS ਏਜੰਟਾਂ ਨਾਲ। ਮੋਹਾਲੀ ਦੇ ਪੰਜ ਸਟਾਰ ਹੋਟਲ ਦੇ ਵਿੱਚ ਰਾਤ ਦੇ ਗਿਆਰਾਂ ਵਜੇ ਹੋਈ ਮੀਟਿੰਗ ਦੀਆਂ ਤਸਵੀਰਾਂ, ਹੇਠਾਂ ਕੁਝ ਤਸਵੀਰਾਂ ਉਹਨਾਂ ਨੇ ਸਾਂਝੀਆਂ ਕੀਤੀਆਂ ਨੇ। ਖੈਰ ਝਿੰਜਰ ਸਾਹਿਬ, ਚੰਗੀ ਗੱਲ ਹੈ, ਤੁਸੀਂ ਬੜੇ ਤਰੀਕੇ ਨਾਲ ਇੱਕ ਪੋਸਟ ਲਿਖੀ ਹੈ ਜਿਸ ਦੇ ਵਿੱਚ ਤੁਸੀਂ ਜ਼ਿਕਰ ਕੀਤਾ ਕਿ giani harpreet singh ਨੇ RSS ਦੇ ਸੋ ਕਾਲਡ ਆਗੂਆਂ ਦੇ ਨਾਲ ਮੀਟਿੰਗ ਕੀਤੀ ਹੈ, ਏਜੰਟਾਂ ਦੇ ਨਾਲ ਮੀਟਿੰਗ ਕੀਤੀ ਹੈ, ਔਰ ਉਹ ਮਿਹਣਾ ਵੀ ਬੜਾ ਟਿਕਾ ਕੇ ਮਾਰਿਆ ਕਿ ਗੱਲਾਂ ਅਕਾਲੀ ਫੂਲਾ ਸਿੰਘ ਵਾਲੀਆਂ ਤੇ ਮੀਟਿੰਗਸ RSS ਦੇ ਏਜੰਟਾਂ ਦੇ ਨਾਲ। ਪਰ ਇੱਥੇ ਚੇਤਾ ਕਰਾ ਦੇਣਾ ਚਾਹੁੰਦਾ ਕਿ ਪੰਥਕ ਪਾਰਟੀ ਦੇ ਪ੍ਰਧਾਨ ਅਖਾਉਣ ਵਾਲੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹਨਾਂ ਦੇ ਪਰਿਵਾਰਕ ਸਮਾਗਮ ਦੇ ਵਿੱਚ ਪੂਰਾ ਕੇਂਦਰ ਆਇਆ ਹੋਇਆ ਸੀ। ਸੈਂਟਰ ਗਵਰਨਮੈਂਟ ਦੇ ਕੈਬਨਿਟ ਦੇ ਵਿੱਚ ਜਿਹੜੇ ਮੰਤਰੀ ਨੇ ਉਹਨਾਂ ਦਾ ਤਾਂਤਾ ਲੱਗਿਆ ਹੋਇਆ ਸੀ। ਇਸ ਤੋਂ ਇਲਾਵਾ ਸੋਸ਼ਲ ਮੀਡੀਆ ਦੇ ਉੱਤੇ ਉਹ ਪੋਸਟਸ ਵੀ ਹੈਗੀਆਂ ਨੇ ਜਿੱਥੇ ਬਾਦਲ ਪਰਿਵਾਰ ਸੌਦਾ ਸਾਧ ਦੇ ਅੱਗੇ ਬੈਠਾ ਹੋਇਆ ਹੈ। ਸੋਸ਼ਲ ਮੀਡੀਆ ਦੇ ਉੱਤੇ ਉਹ ਪੋਸਟਸ ਵੀ ਹੈਗੀਆਂ ਨੇ ਜਿੱਥੇ ਬਾਦਲ ਪਰਿਵਾਰ ਡੇਰਾ ਮੁਖੀ ਗੁਰਿੰਦਰ ਸਿੰਘ ਢਿੱਲੋਂ ਦੇ ਨਾਲ ਗੱਲਬਾਤ ਕਰ ਰਹੇ ਹੈ, ਹੱਸਦੇ ਖੇਡਦੇ ਪਏ ਹੈ, ਸਮਾਂ ਬਿਤਾ ਰਹੇ ਹੈ। ਉਹਨਾਂ ਪੋਸਟਸ ਦਾ, ਉਹਨਾਂ ਫੋਟੋਆਂ ਦਾ ਕੀ ਕਹੋਗੇ ਤੁਸੀਂ? ਖੈਰ, ਬਹੁਤ ਵੱਡਾ ਇਲਜ਼ਾਮ giani harpreet singh ਉੱਤੇ ਵੀ ਲਗਾਇਆ ਗਿਆ। ਖੈਰ, RSS ਦੇ ਨਾਲ ਮੀਟਿੰਗ ਜੇ ਹੋਈ ਹੈ, ਜੇ ਹੋਈ ਹੈ ਤਾਂ ਸਵਾਲ ਉੱਠਣਾ ਵੀ ਲਾਜ਼ਮੀ ਹੈ, ਕਿਉਂਕਿ RSS ਨੂੰ ਲੈ ਕੇ ਜਾਂ RSS ਦੀ ਜਿਹੜੀ ਮੂਲ ਵਿਚਾਰਧਾਰਾ ਮੰਨੀ ਜਾਂਦੀ ਹੈ ਉਸ ਨੂੰ ਲੈ ਕੇ ਸਿੱਖ ਜਿਹੜੇ ਨੇ ਜਾਂ ਸਿੱਖ ਸੈਂਟੀਮੈਂਟ ਜਿਹੜਾ ਆ ਉਹ ਹਮੇਸ਼ਾ ਤੋਂ ਹੀ ਇੱਕ ਕੁਐਸਚਨੇਬਲ ਸੈਂਸ ਦੇ ਵਿੱਚ ਰਿਹਾ ਆ। ਉਹਨੂੰ ਹਮੇਸ਼ਾ ਐਂ ਲੱਗਿਆ ਕਿ RSS ਦਾ ਜਿਹੜਾ ਮੂਲ ਏਜੰਡਾ ਆ ਉਹ ਐਂਟੀ ਸਿੱਖ ਹੋ ਸਕਦਾ ਆ। ਪਰ ਉਸ ਚੀਜ਼ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਆ ਕਿ ਕੀ ਇਹ ਮੀਟਿੰਗ RSS ਦੇ ਏਜੰਟਸ ਨਾਲ ਹੋਈ ਹੈ। ਸਾਡੇ ਨਾਲ ਜੁੜੇ ਹੋਏ ਨੇ ਕਰਨੈਲ ਸਿੰਘ ਪੀਰ ਮੁਹੰਮਦ, ਕੀ ਬੋਲਦੇ ਨੇ ਇਸ ਮਸਲੇ ਬਾਰੇ, ਉਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਿਰਕਾਰ ਇਹ ਮੀਟਿੰਗ ਹੋਈ ਕਿਹਨਾਂ ਵਿੱਚ ਹੈ।
Oneindia Punjabi ਤੇ ਸਾਡੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਜੀ ਜੁੜ ਚੁੱਕੇ ਨੇ। ਪੀਰ ਮੁਹੰਮਦ ਜੀ, Oneindia Punjabi ਤੇ ਸਵਾਗਤ ਹੈ, ਸਤਿ ਸ੍ਰੀ ਅਕਾਲ ਜੀ।
ਹਾਂ, ਸਤਿ ਸ੍ਰੀ ਅਕਾਲ ਜੀ।
ਮੈਂ ਸਿੱਧਾ ਸਵਾਲ ਤੇ ਆਉਣਾ ਚਾਹੁੰਦਾ ਆ। ਸਰਬਜੀਤ ਝਿੰਜਰ ਨੇ ਕੁਝ ਤਸਵੀਰਾਂ ਸਾਂਝੀਆਂ ਕੀਤੀਆਂ ਅਠਾਰਾਂ ਤਰੀਕ ਨੂੰ ਔਰ ਬੜੇ ਗੰਭੀਰ ਇਲਜ਼ਾਮ ਲਾਏ ਕਿ giani harpreet singh R S S ਦੇ ਮੈਂਬਰਾਂ ਦੇ ਨਾਲ ਮੋਹਾਲੀ ਦੇ ਫਾਈਵ ਸਟਾਰ ਹੋਟਲ 'ਚ ਮੀਟਿੰਗ ਕਰ ਰਹੇ ਹੈ। ਕੀ ਕਹਿਣਾ ਤੁਹਾਡਾ ਇਸ ਬਾਰੇ ਜੀ?
ਦੇਖੋ, ਇਹ ਝੂਠਾ ਪ੍ਰਾਪੋਗੰਡਾ ਹੈ ਔਰ ਸਰਬਜੀਤ ਸਿੰਘ ਝਿੰਜਰ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਉਸ ਦੇ ਨਾਂ ਨਾਲ ਸ਼੍ਰੋਮਣੀ ਯੂਥ ਅਕਾਲੀ ਦਲ ਦੀ ਪ੍ਰਧਾਨਗੀ ਦਾ ਅਹੁਦਾ ਵੀ ਲੱਗਾ ਹੋਇਆ ਤੇ ਉਸ ਅਹੁਦੇ ਦੇ ਉੱਤੇ ਬਹੁਤ ਸਾਰੀਆਂ ਸ਼ਖਸੀਅਤਾਂ ਸਮੇਂ-ਸਮੇਂ ਪ੍ਰਧਾਨ ਦੇ ਰੂਪ ਵਿੱਚ ਸੇਵਾਵਾਂ ਦਿੰਦੀਆਂ ਰਹੀਆਂ ਔਰ ਉਹਨਾਂ ਦਾ ਲੈਵਲ ਤੇ ਆਪਣਾ ਲੈਵਲ ਸਮਝਣ ਕਿ ਉਹਨਾਂ ਦਾ ਲੈਵਲ ਕੀ ਸੀ ਤੇ ਇਹਨਾਂ ਦਾ ਕੀ ਹੈ।
ਹੂੰ ਜੀ ਜੀ ਹੂੰ ਹੂੰ
ਕਿ ਇੱਕ ਨੀਵੇਂ ਪੱਧਰ ਦੀ ਚਮਚਾਗਿਰੀ ਕਰਕੇ ਕੋਈ ਵੀ ਬੰਦਾ ਕਿਸੇ ਮੁਕਾਮ ਤੇ ਨਹੀਂ ਪਹੁੰਚ ਸਕਦਾ।
ਹੂੰ
ਉਸ ਦੇ ਲਈ ਇੱਕ ਠੋਸ ਰਣਨੀਤੀ, ਇੱਕ ਆਪਣਾ ਜੀਵਨ ਦੇ ਵਿੱਚ ਉਹ ਕੰਮ ਜਿਸ ਦੇ ਨਾਲ ਤੁਹਾਡੀ ਸ਼ਖਸੀਅਤ ਦਾ ਉਭਾਰ ਹੋਵੇ, ਨਾ ਕਿ ਕ੍ਰਿਟੀਸਾਈਜ਼ ਕਰਕੇ ਤੁਸੀਂ ਆਪਣੀ ਸ਼ਖਸੀਅਤ ਦਾ ਉਭਾਰ ਕਰਨਾ ਚਾਹੁੰਦੇ ਹੋ।
ਹੂੰ ਹੂੰ
ਇਸ ਵਿਅਕਤੀ ਨੇ ਹੁਣ ਤੱਕ ਜਿਸ ਵੀ ਜਿਹੜਾ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਤੋਂ ਵਿਚਾਰਧਾਰਕ ਤੌਰ ਤੇ ਅਲੱਗ ਹੋਇਆ, ਉਸ ਦਾ ਬਹੁਤ ਹੀ ਨਿਰਾਦਰ ਭਰੇ ਸ਼ਬਦਾਂ ਦੇ ਨਾਲ ਇਸ ਵਿਅਕਤੀ ਨੇ ਜੋ ਬਿਆਨਬਾਜ਼ੀ ਕੀਤੀ ਹੈ।
ਜੀ ਹੂੰ
ਜਦੋਂ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਜਨਰਲ ਸਕੱਤਰ ਦੇ ਅਹੁਦੇ ਤੋਂ ਅਸਤੀਫਾ ਦਿੱਤਾ ਸੀ ਤਾਂ ਇਹ ਕਹਿੰਦਾ ਸੀ ਕਿ ਕੀ ਫਰਕ ਪੈਂਦਾ।
ਜੀ ਹੂੰ
ਤਾਂ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਬਹੁਤ ਸਾਰੇ ਆਗੂ ਜਿਹੜੇ ਸਿਰਮੌਰ ਆਗੂ ਸਨ, ਸ਼੍ਰੋਮਣੀ ਅਕਾਲੀ ਦਲ ਬਾਦਲ ਦੀ ਲੀਡਰਸ਼ਿਪ ਨੂੰ ਛੱਡ ਕੇ ਜਾ ਚੁੱਕੇ ਨੇ।
ਹੂੰ ਹੂੰ
ਤਾਂ ਉਸ ਤੋਂ ਬਾਅਦ ਇਸ ਤਰ੍ਹਾਂ ਦੀ ਨੀਵੇਂ ਪੱਧਰ ਦੀ ਬਿਆਨਬਾਜ਼ੀ ਕਰਕੇ ਕੋਈ ਇਹ ਕਹਿਣਾ ਕਿ ਇਹਨਾਂ ਨਾਲ ਕੀ ਫਰਕ ਪੈਂਦਾ, ਇਹਨਾਂ ਨਾਲ ਕੀ ਫਰਕ ਪੈਂਦਾ, ਤੇ ਅੱਜ ਕੱਖੋਂ ਹੌਲੇ ਹੋਏ ਜਿਹੜੇ ਸ਼੍ਰੋਮਣੀ ਅਕਾਲੀ ਦਲ ਬਾਦਲ ਦੇ ਆਗੂ ਇਸ ਤਰ੍ਹਾਂ ਦੀ ਬਿਆਨਬਾਜ਼ੀ ਕਰਕੇ ਕੀ ਸਾਬਤ ਕਰਨਾ ਚਾਹੁੰਦੇ ਆ?
ਹੂੰ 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 ਮੈਂ ਸਿੰਘ ਸਾਹਿਬ, ਉਹ ਹੈ ਕੌਣ ਐਕਚੁਅਲੀ?
ਗਿਆਨੀ ਹਰਪ੍ਰੀਤ ਸਿੰਘ,
ਜੇ ਆਪਾਂ ਉਸ ਵੀਡੀਓ, ਉਸ ਫੋਟੋ ਦੀ ਗੱਲ ਕਰ ਲਈਏ ਜਾਂ ਉਹਨਾਂ ਫੋਟੋਆਂ ਦੀ ਗੱਲ ਕਰ ਲਈਏ, ਉਹਦੇ ਜਿਹੜੇ ਲੋਕ ਨੇ ਉਹ ਹੈ ਕੌਣ? ਕੀ ਉਹ RSS ਦੇ ਆਗੂ ਨੇ ਜਾਂ ਕੋਈ ਹੋਰ ਨੇ? ਉਹਨਾਂ ਉਹ ਸਪਸ਼ਟ ਸਪਸ਼ਟ ਕਰਿਓ ਜਰਾ।
ਦੇਖੋ, giani harpreet singh ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ, ਉਹ ਸਾਬਕਾ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ, ਔਰ ਉਹ ਕਈ ਵਾਰੀ ਕਹਿ ਚੁੱਕੇ ਨੇ ਕਿ ਮੇਰੇ ਨਾਲ ਜਦੋਂ ਮੈਂ ਜਥੇਦਾਰ ਸਾਹਿਬ ਦੀ ਸੇਵਾਵਾਂ ਨਿਭਾ ਰਿਹਾ ਸੀ, ਮੇਰੇ ਨਾਲ ਹਰ ਪਾਰਟੀ ਦੇ ਆਗੂ ਮੈਨੂੰ ਮਿਲਦੇ ਸੀ ਆਣ ਕੇ ਸਕੱਤਰੇਤ ਦੇ ਵਿੱਚ।
ਹੂੰ ਹੂੰ ਹੂੰ
ਠੀਕ ਹੈ ਜੀ, ਉਹਨਾਂ ਦੇ ਵਿੱਚੋਂ ਕਈ ਵਾਰੀ ਕਈਆਂ ਵਿਅਕਤੀਆਂ ਦੇ ਨਾਲ ਤੁਹਾਡੇ ਨਿੱਜੀ ਸੰਬੰਧ ਵੀ ਬਣ ਜਾਂਦੇ ਆ।
ਜੀ
ਤੇ ਜੇ ਕੋਈ ਬੰਦਾ ਅਮਰੀਕਾ ਤੋਂ ਪੰਜਾਬ ਦੀ ਧਰਤੀ ਤੇ ਆਇਆ ਤਾਂ ਉਹ ਤੁਹਾਨੂੰ ਮਿਲਦਾ ਹੈ, ਤੁਸੀਂ ਇਕੱਠਾ ਖਾਣਾ ਖਾਂਦੇ ਹੋ, ਤਾਂ ਇਹਦੇ ਤੇ ਕਿਸੇ ਨੂੰ ਇਤਰਾਜ਼ ਨਹੀਂ ਹੋਣਾ ਚਾਹੀਦਾ।
ਹੂੰ ਹੂੰ ਹੂੰ
ਜਿੱਥੋਂ ਤੱਕ ਸਾਡੇ ਵਿਅਕਤੀਗਤ ਸੰਬੰਧਾਂ ਦੀ ਗੱਲ ਏ, ਬਹੁਤ ਸਾਰੀਆਂ ਫੋਟੋਆਂ ਉਹਨਾਂ ਹੀ ਬੰਦਿਆਂ ਦੇ ਨਾਲ, ਪ੍ਰਕਾਸ਼ ਸਿੰਘ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ, ਸਰਦਾਰ ਸੁਖਬੀਰ ਸਿੰਘ ਬਾਦਲ ਨੇ, ਸਰਦਾਰ ਬਿਕਰਮ ਸਿੰਘ ਮਜੀਠੀਆ ਦੇ ਨਾਲ ਵੀ ਸਾਹਮਣੇ ਆਈਆਂ ਨੇ।
ਹੂੰ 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 ਜੀ
ਤੇ ਜੇ ਤਾਂ ਗਿਆਨੀ ਹਰਪ੍ਰੀਤ ਸਿੰਘ ਕਮਲਨਾਥ ਨੂੰ ਮਿਲਦੇ ਆ ਗੁਲਦਸਤਾ ਦੇ ਕੇ, ਫਿਰ ਬਹੁਤ ਮਾੜੀ ਗੱਲ ਏ, ਕਿਉਂਕਿ ਪ੍ਰਕਾਸ਼ ਸਿੰਘ ਬਾਦਲ ਹੋਰੀ ਪਿਛਲੇ ਸਮੇਂ ਦੇ ਵਿੱਚ ਗੁਲਦਸਤਾ ਲੈ ਕੇ ਜਿਹੜਾ ਕਮਲਨਾਥ, ਜਿਹੜਾ ਸਿੱਖਾਂ ਦਾ ਨਸਲਕੁਸ਼ੀ ਦਾ ਮੁੱਖ ਕਾਤਲ ਏ, ਉਹਨੂੰ ਮਿਲਦੇ ਰਹੇ।
ਹੂੰ ਹੂੰ
ਉਹ ਵੀ ਫੋਟੋ ਜਾਰੀ ਕੀਤੀ, ਮੈਂ ਤੁਹਾਨੂੰ ਭੇਜ ਵੀ ਦਿਆਂਗਾ। ਤੇ ਜੇ ਤਾਂ giani harpreet singh ਜਗਦੀਸ਼ ਟਾਈਟਲਰ ਨੂੰ ਮਿਲਦੇ ਆ, ਫਿਰ ਬਹੁਤ ਮਾੜੀ ਗੱਲ। ਹਾਂਜੀ, ਤੇ ਜੇ ਉਹ ਕੋਈ ਕਾਮਨ ਲੋਕ ਨੇ ਜਿਹੜੇ ਅੱਜ ਸਮਾਜ ਦੇ ਵਿੱਚ ਵਿਚਰਦੇ ਨੇ, ਹਰ ਬੰਦੇ ਦਾ ਕਿਸੇ ਨਾ ਕਿਸੇ ਪਾਰਟੀ ਨਾਲ ਸੰਬੰਧ ਹੁੰਦਾ, ਤਾਂ ਤੁਸੀਂ ਇਹ ਦੇਖੋ ਕਿ ਇਹ ਬੀਜੇਪੀ ਨੂੰ ਗਾਲਾਂ ਕੱਢਦੇ ਆ, ਬਹੁਤ ਸਾਰੇ ਬੀਜੇਪੀ ਦੇ ਆਗੂਆਂ ਨੂੰ ਇਹ ਆਪਦੀ ਪਾਰਟੀ 'ਚ ਸ਼ਾਮਲ ਵੀ ਕਰਦੇ ਆ, ਬਹੁਤ ਸਾਰੇ ਆਗੂ ਇਹਨਾਂ ਨੂੰ ਛੱਡ ਕੇ ਬੀਜੇਪੀ ਦੇ ਵਿੱਚ ਜਾਂਦੇ ਆ। ਤਾਂ ਇਹ ਜਿਹੜੀ ਇਹ ਇਹ ਨੀਵੇਂ ਪੱਧਰ ਦੀ ਸਿਆਸਤ ਕਿਸੇ ਤੇ ਵੀ ਕੰਮ ਨਹੀਂ ਆਉਣੀ। ਅੱਜ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਨੂੰ ਲੈ ਕੇ ਇੱਕ ਦੂਜੇ ਦੀ ਬਦਨਾਮੀ ਕਰਨੀ ਇਹ ਕੋਈ ਸ਼ੋਭਨੀਕ ਨਹੀਂ ਹੈਗੀ।
ਸਿੰਘ ਸਾਹਿਬ, ਮੇਰੀ ਮੇਰੀ ਬੇਨਤੀ ਹੈ, ਜਿਵੇਂ ਤੁਸੀਂ ਹੁਣੇ ਦੱਸਿਆ ਕਿ ਇਹਨਾਂ ਦੀਆਂ ਤਾਂ ਤਸਵੀਰਾਂ ਵੀ ਤੁਸੀਂ ਸਾਂਝੀਆਂ ਕਰ ਸਕਦੇ ਹੋ, ਤੇ ਈਵਨ ਸੁਖਬੀਰ ਸਿੰਘ ਬਾਦਲ ਦੇ ਬੇਟੀ ਦੇ ਵਿਆਹ ਦੇ ਉੱਤੇ ਪੂਰੀ ਬੀਜੇਪੀ ਲੀਡਰਸ਼ਿਪ ਆਈ ਹੋਈ ਸੀਗੀ। ਜੇ ਆਪਾਂ ਉਹਦੇ ਪੈਰਲਲ ਇੱਕ ਗੱਲ ਪੁੱਛਣੀ ਚਾਹੀਏ ਕਿ ਅਸਲ ਦੇ ਵਿੱਚ ਕੀ ਉਹ ਲੋਕ ਕੌਣ ਨੇ, ਤੁਸੀਂ ਉਹ ਦੱਸ ਸਕਦੇ ਹੋ? ਜੇ ਆਪਾਂ ਕਲੈਰੀਫਾਈ ਕਰ ਦਈਏ ਤਾਂ ਹੋ ਸਕਦਾ ਹੈ ਕਿ ਜੀ ਇਹ
ਦੇਖੋ, ਮੈਂ ਤਾਂ ਜੇ ਤਾਂ ਮੈਂ ਮੀਟਿੰਗ ਕੀਤੀ ਹੋਵੇ ਜਾਂ ਉਸ ਮੀਟਿੰਗ ਦੇ ਵਿੱਚ ਸ਼ਾਮਲ ਹੋਇਆ ਹੋਵਾਂ, ਫਿਰ ਮੈਂ ਉਹਨਾਂ ਵਿਅਕਤੀਆਂ ਬਾਰੇ ਦੱਸ ਸਕਦਾ। ਇਸ ਤਰ੍ਹਾਂ ਦੇ ਬਹੁਤ ਸਾਰੇ ਲੋਕ ਨੇ ਜਿਹੜੇ ਹੁਣ ਤੁਸੀਂ ਦੇਖੋ, ਮੈਂ ਆਪਣੀ ਗੱਲ ਕਰਦਾ ਕਿ ਮੈਂ ਯੂਰਪ ਦੇ ਦੌਰੇ ਤੇ ਸੀ, ਇੱਕ ਬਹੁਤ ਹੀ ਸੀਨੀਅਰ ਬੰਦਾ ਜਿੱਥੇ ਅਸੀਂ ਠਹਿਰੇ ਹੋਏ ਸੀ ਤੇ ਉੱਥੋਂ ਅਸੀਂ ਅੱਗੇ ਸਫ਼ਰ ਤੇ ਜਾਣਾ ਸੀ ਜ਼ਿਊਰਿਕ, ਯਾਨੀ ਕਿ ਸਵਿਟਜ਼ਰਲੈਂਡ ਦੇ ਵਿੱਚ, ਤੇ ਉਹ ਸਾਨੂੰ ਮਿਲਦਾ, ਉਹ ਕਹਿੰਦਾ ਜੀ ਮੈਂ ਮੈਂ ਹੋਟਲ ਦਾ ਮਾਲਕ ਵੀ ਹਾਂ ਤੇ ਮੈਨੂੰ ਬੜੀ ਖੁਸ਼ੀ ਹੋਈ ਕਿ ਤੁਸੀਂ ਇੱਥੇ ਆਏ ਹੋ ਸਵਿਟਜ਼ਰਲੈਂਡ ਦੇ ਦੌਰੇ ਤੇ, ਤਾਂ ਮੇਰਾ ਜਿਹੜਾ ਰਾਹੁਲ ਗਾਂਧੀ ਨਾਲ ਬਹੁਤ ਨੇੜੇ ਦਾ ਸੰਬੰਧ ਹੈ ਔਰ ਮੈਂ ਉਹਨਾਂ ਦਾ ਨੀਅਰ ਡੀਅਰ ਹਾਂ ਤੇ ਉਹ ਮੇਰੇ ਨੇ। ਤੇ ਉਸ ਨੇ ਮੈਨੂੰ ਇਹ ਗੱਲ ਕਹੀ ਕਿ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸ਼੍ਰੋਮਣੀ ਅਕਾਲੀ ਦਲ ਦਾ ਸਮਝੌਤਾ ਹੋ ਰਿਹਾ, ਗੱਠਜੋੜ ਹੋ ਰਿਹਾ ਕਾਂਗਰਸ ਨਾਲ। ਤੇ ਮੈਂ ਇੱਕ ਵਾਰੀ ਹੈਰਾਨ ਹੋ ਗਿਆ, ਮੈਂ ਕਿਹਾ ਕਿ ਇਹ ਕਿਵੇਂ ਹੋ ਸਕਦਾ? ਫਿਰ ਉਹਨੇ ਮੈਨੂੰ ਦੱਸਿਆ ਕਿ ਜੇ ਰਾਹੁਲ ਗਾਂਧੀ ਆਣ ਕੇ ਇੱਥੇ ਅਕਾਲ ਤਖਤ ਸਾਹਿਬ ਤੇ ਮਾਫੀ ਮੰਗ ਲੈਂਦੇ ਗਾਂਧੀ ਪਰਿਵਾਰ, ਤੇ ਤੁਸੀਂ ਇਹ ਦੇਖੋ ਕਿ ਇਹ ਰਸਤਾ ਸਾਫ਼ ਹੋ ਜਾਏਗਾ। ਇੱਕ ਸਮੇਂ ਉੱਨੀ ਸੌ ਸਤਵੰਜਾ ਦੇ ਵਿੱਚ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਾਂਗਰਸ ਦੀ ਟਿਕਟ ਤੋਂ ਚੋਣ ਲੜ ਕੇ ਐਮਐਲਏ ਬਣੇ ਸੀ ਉੱਨੀ ਸੌ ਸਤਵੰਜਾ ਦੇ ਵਿੱਚ, ਤੇ ਉਹੀ ਕਾਂਗਰਸ ਏ ਜੇ ਵਿੱਚ ਕੋਈ ਮਾੜਾ ਮੋਟਾ ਗਲਤ ਹੋਇਆ, ਉਹ ਉਹਦੇ ਸ਼ਬਦ ਸੀ ਕਿ ਮਾੜਾ ਮੋਟਾ। ਫਿਰ ਮੈਂ ਉਹਨੂੰ ਦੱਸਿਆ ਕਿ ਮਾੜਾ ਮੋਟਾ ਨਹੀਂ, ਇਹ ਇੱਕ ਸਮਝੋ ਕਿ ਸੂਬਾ ਸਰਹੰਦ ਨੇ ਜੋ ਸਾਹਿਬਜ਼ਾਦਿਆਂ ਦੇ ਨਾਲ ਉਸ ਵਕਤ ਕੀਤਾ ਤੇ ਜਿਸ ਤਰੀਕੇ ਦਾ ਜ਼ੁਲਮ ਜਿਹੜਾ ਉਹ ਪੰਜਾਬ ਦੀ ਧਰਤੀ ਦੇ ਉੱਤੇ ਕਾਂਗਰਸ ਨੇ ਕੀਤਾ, ਅਸੀਂ ਉਹਨੂੰ ਪੈਰਲਲ ਮੰਨਦੇ ਹਾਂ। ਜੇ ਅਸੀਂ ਔਰੰਗਜ਼ੇਬ ਨੂੰ, ਸੂਬਾ ਸਰਹੰਦ ਨੂੰ ਨਹੀਂ ਭੁੱਲੇ ਤੇ ਅਸੀਂ ਕਾਂਗਰਸ ਨੂੰ ਕਿਵੇਂ ਭੁੱਲ ਸਕਦੇ? ਤਾਂ ਉਸ ਵਿਅਕਤੀ ਨੇ ਕਿਹਾ ਕਿ ਤੁਹਾਡੀ ਲੀਡਰਸ਼ਿਪ ਦੇ ਬਹੁਤ ਸਾਰੇ ਆਗੂ ਸਾਡੇ ਸੰਪਰਕ ਦੇ ਵਿੱਚ ਨੇ, ਬਹੁਤ ਜਲਦੀ ਗੱਠਜੋੜ ਹੋਵੇਗਾ। ਤੇ ਮੈਂ ਆਣ ਕੇ ਇਹੋ ਗੱਲ ਇੱਥੇ ਪਬਲਿਕਲੀ ਕਹੀ ਸੀ, ਮੈਂ ਤੁਹਾਨੂੰ ਵੀ ਅੱਜ ਕਹਿ ਰਿਹਾ ਤੇ ਇਸ ਦਾ ਮਤਲਬ ਇਹ ਹੈ ਕਿ ਮੈਂ ਉਹਨੂੰ ਮਿਲ ਕੇ, ਕਿਉਂਕਿ ਮੈਂ ਤਾਂ ਨਹੀਂ ਸੀ ਮਿਲਿਆ, ਉਹ ਮੈਨੂੰ ਮਿਲਿਆ, ਤੇ ਕੋਈ ਗੁਨਾਹ ਥੋੜਾ ਹੋ ਗਿਆ।
ਜੀ
ਤੇ ਉਹਦੇ ਕੋਲੋਂ ਇੱਕ ਜਾਣਕਾਰੀ ਮਿਲੀ ਜਿਹੜੀ ਮੈਂ ਅੱਜ ਲੋਕਾਂ ਦੇ ਵਿੱਚ ਸਾਂਝੀ ਕਰ ਰਿਹਾ।
ਜੀ
ਸੋ ਇਹ ਬਹੁਤ ਸਾਰੇ ਮਸਲੇ ਨੇ, ਜੇ ਕੋਈ ਆਗੂ ਕਿਸੇ ਦੂਸਰੇ ਆਗੂ ਨੂੰ ਮਿਲਦਾ ਪਬਲਿਕਲੀ ਤਾਂ ਇਹ ਕੋਈ ਗੁਨਾਹ ਵਾਲੀ ਗੱਲ ਨਹੀਂ ਹੈਗੀ।
ਠੀਕ ਠੀਕ ਹੈ।
ਹਾਂ, ਜਿਹੜਾ ਮਿਲਣ ਵਾਲਾ ਵਿਅਕਤੀ ਏ ਉਹਦਾ ਪਿਛੋਕੜ ਕੀ ਏ, ਕੀ ਉਹ ਸਿੱਖਾਂ ਦਾ ਕਾਤਲ ਏ ਜਾਂ ਉਸ ਦਾ ਪਿਓ ਸਿੱਖਾਂ ਦਾ ਕਾਤਲ ਸੀ, ਫੇਰ ਉਹ ਬਹੁਤ ਇੱਕ ਹੈਰਾਨੀਜਨਕ ਤੱਥ ਹੁੰਦੇ।
ਹੂੰ ਹੂੰ ਠੀਕ ਹੈ, ਠੀਕ ਹੈ ਸਿੰਘ ਸਾਹਿਬ, ਧੰਨਵਾਦ।